ਖੇਤਾਂ ਨੂੰ ਅੱਗ ਲੱਗੀ ਹੈ, ਕੋਈ ਸ਼ਾਰਟ ਸਰਕਟ ਹੋਇਆ ਜਾਂ ਕੀ ਕਾਰਨ ਬਣਿਆ, ਇਸ ਚੀਜ਼ ਦੀ ਹਜੇ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਮਿਲੀ। ਤੇ ਦੇਖ ਸਕਦੇ ਹਾਂ ਕਿ ਕਣਕ ਤੇ ਪਿੱਛੇ ਨਾੜ ਜਿਹੜਾ ਉਸ ਨੂੰ ਅੱਗ ਲੱਗੀ। ਟਰੈਕਟਰਾਂ ਵੱਲੋਂ ਜਿਹੜਾ ਕਿ ਇਹ ਪੈਲੀ ਵਾਹੀ ਜਾ ਰਹੀ ਹੈ ਤੇ ਇਸ ਦੇ ਉੱਪਰ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੰਦਾ ਜਿਹੜਾ ਭੱਜਦਾ ਹੋਇਆ ਨਜ਼ਰ ਆ ਰਿਹਾ ਵਿੱਚ। ਇਹ ਬਹੁਤ ਹੀ ਜ਼ਿਆਦਾ ਇਹ ਨੁਕਸਾਨ ਜਿਹੜਾ, ਹਵਾ ਤੇਜ਼ ਬਿਲਕੁਲ ਹੋ ਚੁੱਕੀ ਹੈ। ਹਵਾ ਕਿੰਨੀ ਤੇਜ਼ ਹੈ, ਲਪਟਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਇਹ ਲਪਟਾਂ ਇਹ ਸਾਹਮਣੇ ਨਜ਼ਰ ਆ ਰਹੀਆਂ ਤੇ ਬਹੁਤ ਜ਼ਿਆਦਾ ਇਹ ਲਪਟਾਂ, ਜਾਨ ਦਾ ਮਾਲ ਦਾ ਨੁਕਸਾਨ ਹੋ ਸਕਦਾ ਹੈ, ਕਿਉਂਕਿ
ਪਤਾ ਨਹੀਂ ਕਿੱਥੋਂ ਲੱਗੀ, ਪਿੱਛੋਂ ਲੱਗੀ ਹੈ ਜੀ। ਮੇਰੇ ਤਾਂ 25 ਕਿੱਲੇ ਸਾਰੇ ਦੇ ਸਾਰੇ ਸੜ ਗਏ।
ਅੱਛਾ, ਇਹ ਤੁਹਾਡੀ ਜ਼ਮੀਨ ਆ ਆਪਣੀ?
ਮੇਰੀ ਆਪਦੀ।
ਕਣਕ ਹਜੇ ਵੱਢੀ ਨਹੀਂ ਸੀ ਬਿਲਕੁਲ ਵੀ?
ਆਹ ਖੜੀ ਤੁਹਾਡੇ ਸਾਹਮਣੇ, ਵਿਖਾਓ।
ਅੱਛਾ, ਪਿੱਛੇ ਮਤਲਬ ਕੋਈ ਨਹੀਂ ਵੱਢੀ ਸੀ?
ਕੋਈ ਨਹੀਂ, ਕੁਝ ਵੱਢੀ ਵਿੱਚੋਂ ਸਾਰੀ ਖੜੀ ਸੀ ਅਜੇ।
ਤੇ ਸਪਰੇਅ ਪਾਣੀ ਦਾ ਕੀਤਾ ਜਾ ਰਿਹਾ, ਪਰ ਇੰਨੀ ਤੇਜ਼ ਅੱਗ ਦੇ ਅੱਗੇ ਕਿੱਥੇ ਕੀ ਚੀਜ਼ ਰੁਕ ਸਕਦੀ ਹੈ? ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਪਿੱਛੇ ਬਹੁਤ ਵਿੱਚੋਂ ਰੁਕਦੀ ਹੈ ਜਦੋਂ ਹਵਾ ਘਟਦੀ ਹੈ, ਪਰ ਇੱਕਦਮ ਜਿਹੜਾ ਇਹ ਤੇਜ਼ ਭਾਂਬੜ ਹੈ, ਸੜ ਕੇ ਸੁਆਹ ਹੋ ਰਹੀ ਹੈ ਕਣਕ।
ਪਹੁੰਚੀ ਹੈ, ਪਤਾ ਆਈ ਨਹੀਂ, ਗਾਂ ਆਈ ਨਹੀਂ ਇੱਥੇ ਤੱਕ ਵੀ ਆ ਨਹੀਂ। ਟਰੈਕਟਰ ਸੜ ਗਿਆ ਇੱਕ ਦੋ ਵਿੱਚ ਅੱਗ ਲੱਗ ਕੇ।
ਕੀ ਚੀਜ਼?
ਟਰੈਕਟਰ।
ਅੱਛਾ, ਟਰੈਕਟਰ ਹੀ ਸੜ ਗਏ ਆ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੇ?
ਆਹ ਨਾਲ ਹੀ ਪਾਸੇ।
ਜਿਵੇਂ ਕਿ ਵੀਰ ਜੀ ਨੇ ਦੱਸਿਆ ਯਾਰ, ਬੰਦੇ ਬਹੁਤ। ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman. ਇਸ ਵੇਲੇ ਮੌਜੂਦ ਹਾਂ ਅਸੀਂ ਜ਼ੀਰਾ ਦੇ ਵਿੱਚ, ਜਿਹੜਾ ਕਿ ਹਾਈਵੇ ਦੇ ਨਜ਼ਦੀਕ ਜਿਹੜਾ ਇੱਕ ਅੱਜ ਖੇਤਾਂ ਨੂੰ ਅੱਗ ਲੱਗੀ ਹੈ। ਕੋਈ ਸ਼ਾਰਟ ਸਰਕਟ ਹੋਇਆ ਜਾਂ ਕੀ ਕਾਰਨ ਬਣਿਆ, ਇਸ ਚੀਜ਼ ਦੀ ਹਜੇ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਮਿਲੀ। ਤੇ ਦੇਖ ਸਕਦੇ ਹਾਂ ਕਿ ਕਣਕ ਤੇ ਪਿੱਛੇ ਨਾੜ ਜਿਹੜਾ ਉਸ ਨੂੰ ਅੱਗ ਲੱਗੀ। ਟਰੈਕਟਰਾਂ ਵੱਲੋਂ ਜਿਹੜਾ ਕਿ ਇਹ ਪੈਲੀ ਵਾਹੀ ਜਾ ਰਹੀ ਹੈ ਤੇ ਇਸ ਦੇ ਉੱਪਰ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਫਾਇਰ ਬ੍ਰਿਗੇਡ ਹੈ ਜਿਹੜਾ ਉਹ ਪਿਛਲੇ ਪਾਸੇ ਜਿਹੜੇ ਕਿ ਅੱਗ ਨੂੰ ਬੁਝਾਉਣ ਦੇ ਵੀ ਯਤਨ ਕਰ ਰਹੀ ਹੈ। ਇਹ ਇੱਥੇ ਨਜ਼ਦੀਕ ਪੋਲਟਰੀ ਫਾਰਮ ਵੀ ਹੈਗਾ ਤੇ ਇਹ ਜਿਹੜੀ ਅੱਗ ਹੈ ਇਸ ਵੇਲੇ ਕਣਕ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਸੜਕ ਵੱਲ ਨੂੰ ਹਵਾ ਜਿਹੜੀ ਕਿ ਬਹਾਵ ਬਹੁਤ ਜ਼ਿਆਦਾ ਤੇਜ਼ ਹੈ, ਇਸ ਕਰਕੇ ਜਿਹੜਾ ਇਹ ਅੱਗ ਵੱਧਦੀ ਜਾ ਰਹੀ ਹੈ। ਇਹ ਪਿੱਛੋਂ ਚੱਲੀ ਹੈ, ਕਾਫੀ ਮਤਲਬ ਪਿੰਡਾਂ ਤੋਂ ਦੂਰ ਜਿਹੜੀ ਹੈ ਨਿਕਲਦੀ ਆ ਰਹੀ ਹੈ। ਬੰਦਾ ਜਿਹੜਾ ਉਹ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੰਦਾ ਜਿਹੜਾ ਭੱਜਦਾ ਹੋਇਆ ਨਜ਼ਰ ਆ ਰਿਹਾ ਵਿੱਚ। ਇਹ ਬਹੁਤ ਹੀ ਜ਼ਿਆਦਾ ਇਹ ਨੁਕਸਾਨ ਜਿਹੜਾ, ਹਵਾ ਤੇਜ਼ ਬਿਲਕੁਲ ਹੋ ਚੁੱਕੀ ਹੈ। ਹਵਾ ਕਿੰਨੀ ਤੇਜ਼ ਹੈ, ਲਪਟਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਇਹ ਲਪਟਾਂ ਇਹ ਸਾਹਮਣੇ ਨਜ਼ਰ ਆ ਰਹੀਆਂ ਤੇ ਬਹੁਤ ਜ਼ਿਆਦਾ ਇਹ ਲਪਟਾਂ, ਜਾਨ ਦਾ ਮਾਲ ਦਾ ਨੁਕਸਾਨ ਹੋ ਸਕਦਾ, ਕਿਉਂਕਿ ਇਹ ਜਿਹੜੀ ਅੱਗ ਹੈ ਕਿਸੇ ਵੀ ਪਾਸੇ ਜਿਹੜੀ ਹੈ ਵੱਧ ਸਕਦੀ ਹੈ। ਇਸ ਵੇਲੇ ਤੁਸੀਂ ਇਹ ਸਾਰਾ ਸੀਨ ਹੈ ਜਿਹੜਾ ਤੁਹਾਡੇ ਸਾਹਮਣੇ ਇਹ ਨਜ਼ਰ ਆ ਰਿਹਾ। ਇਹ ਲੋਕ ਇੱਥੇ ਜ਼ਿਮੀਂਦਾਰ ਮੌਜੂਦ ਨੇ। ਸਰ, ਕਿਵੇਂ ਲੱਗ ਰਿਹਾ ਇਹ ਅੱਗ ਇਹ ਕਿਵੇਂ ਲੱਗੀ ਹੋ ਸਕਦੀ ਹੈ?
ਪਤਾ ਨਹੀਂ ਕਿੱਥੋਂ ਲੱਗੀ, ਪਿੱਛੋਂ ਲੱਗੀ ਹੈ ਜੀ। ਮੇਰੇ ਤਾਂ 25 ਕਿੱਲੇ ਸਾਰੇ ਦੇ ਸਾਰੇ ਸੜ ਗਏ।
ਅੱਛਾ, ਇਹ ਤੁਹਾਡੀ ਜ਼ਮੀਨ ਆ ਆਪਣੀ?
ਮੇਰੀ ਆਪਦੀ।
ਕਣਕ ਹਜੇ ਵੱਢੀ ਨਹੀਂ ਸੀ ਬਿਲਕੁਲ ਵੀ?
ਆਹ ਖੜੀ ਤੁਹਾਡੇ ਸਾਹਮਣੇ, ਵਿਖਾਓ।
ਅੱਛਾ, ਪਿੱਛੇ ਮਤਲਬ ਕੋਈ ਨਹੀਂ ਵੱਢੀ ਸੀ?
ਕੋਈ ਨਹੀਂ, ਕੁਝ ਵੱਢੀ ਵਿੱਚੋਂ ਸਾਰੀ ਖੜੀ ਸੀ ਅਜੇ।
ਠੀਕ ਹੈ। ਕੋਈ ਟਰੈਕਟਰ, ਹੁਣ ਟਰੈਕਟਰਾਂ ਰਾਹੀਂ ਪਾਣੀ ਪਾਇਆ ਜਾ ਰਿਹਾ, ਕਿਵੇਂ ਪਾਇਆ?
ਸਪਰੇਅ ਪੰਪ ਨਾਲ ਪਾਉਣ ਦਾ ਕੋਈ ਉਹਦਾ ਅਸਰ ਹੀ ਨਹੀਂ, ਅੱਗ ਲੈ ਗਿਆ ਹੋਏ।
ਆਹ ਦੇਖੋ ਕਿੰਨਾ ਭਿਆਨਕ ਜਿਹੜਾ ਧੂੰਆਂ ਇਹ ਸਾਹਮਣੇ ਨਜ਼ਰ ਆ ਰਿਹਾ ਕਿ ਬਹੁਤ ਜ਼ਿਆਦਾ ਇਹ ਅੱਜ ਇਹ ਅੱਗ ਹੈ ਇਸ ਵੇਲੇ ਇੱਥੇ ਫੈਲ ਚੁੱਕੀ ਹੋਈ ਹੈ ਤੇ 25 ਕਿੱਲੇ ਜਿਵੇਂ ਵੀਰ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਹਾਂਜੀ।
25 ਕਿੱਲੇ। ਅਮਰ ਫਾਰਮ ਵਾਲਿਆਂ ਦੀ।
ਅਮਰ ਫਾਰਮ ਵਾਲੇ ਜਿਹੜੇ ਦੱਸੇ ਜਾ ਰਿਹਾ। ਵੀਰ ਜੀ, ਨਾਂ ਕੀ ਤੁਹਾਡਾ?
ਅਮਰ ਫਾਰਮ ਵਾਲੇ ਚੰਨ ਸਿੰਘ।
ਚਾਨਣ ਸਿੰਘ। ਬਹੁਤ ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਹੈ ਜਿਹੜੀ ਅੱਜ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਵੇਂ ਹਵਾ ਦਾ ਬਹਾਵ ਵੀ ਬਹੁਤ ਜ਼ਿਆਦਾ ਤੇਜ਼ ਹੈ ਤੇ ਸਪਰੇਅ ਪਾਣੀ ਦਾ ਕੀਤਾ ਜਾ ਰਿਹਾ, ਪਰ ਇੰਨੀ ਤੇਜ਼ ਅੱਗ ਦੇ ਅੱਗੇ ਕਿੱਥੇ ਕੀ ਚੀਜ਼ ਰੁਕ ਸਕਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਪਿੱਛੇ ਬਹੁਤ ਵਿੱਚੋਂ ਰੁਕਦੀ ਹੈ ਜਦੋਂ ਹਵਾ ਘਟਦੀ ਹੈ, ਪਰ ਇੱਕਦਮ ਜਿਹੜਾ ਇਹ ਤੇਜ਼ ਭਾਂਬੜ ਹੈ, ਸੜ ਕੇ ਸੁਆਹ ਹੋ ਰਹੀ ਹੈ ਕਣਕ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਹੈ ਜਿਹੜੀ ਅੱਜ ਇਸ ਜ਼ਿਮੀਂਦਾਰ ਦੀ ਜਿਹੜੀ 25 ਕਿੱਲੇ ਦੇ ਕਰੀਬ ਜਿਹੜੀ ਫਸਲ ਹੈ, ਤੇ ਇਹ 25 ਕਿੱਲੇ ਤਾਂ ਹੈਗੇ ਹੀ ਹੈਗੇ ਆ, ਹੋਰ ਪਿੱਛੋਂ ਪਤਾ ਨਹੀਂ ਕਿਸ ਜਗ੍ਹਾ ਤੋਂ ਇਹ ਜਿਹੜੀ ਹੈ ਚੱਲੀ ਹੈ। ਇਹ ਕਿੱਥੋਂ ਚੱਲੀ ਵੀਰ ਜੀ?
ਪਿੱਛੋਂ ਆਈ ਸੜਕੋਂ ਪਾਰ ਜੀ, ਉਹ ਫੈਕਟਰੀ ਜਾਂਦੀ ਜੀ ਇੱਧਰ ਗਾਮੇ ਬਸਤੀ ਨੂੰ।
ਕੀ ਕਾਰਨ ਕੀ ਹੋ ਸਕਦਾ?
ਪਤਾ ਨਹੀਂ, ਪਤਾ ਲੱਗਾ ਨਹੀਂ ਸਾਨੂੰ, ਪਤਾ ਲੱਗਾ ਨਹੀਂ ਕੀ ਹੋਇਆ ਜੀ।
ਅੱਛਾ।
ਹਾਂਜੀ, ਅਸੀਂ ਤਾਂ ਵੇਖ ਕੇ ਆਏ, ਉੱਥੋਂ ਧੂੰਆਂ ਨਿਕਲਦਾ।
ਤੁਹਾਡੀ ਪੈਲੀ ਕਿੱਧਰਲੇ ਪਾਸੇ?
ਸਾਡੀ ਉਧਰ ਪਾਸੇ ਰਹੀ ਧਨੀਆ ਰੋਡ ਤੇ ਜੀ।
ਅੱਛਾ ਜੀ।
ਹਾਂਜੀ, ਉਧਰ ਜਾ ਸਕਦੀ, ਉਧਰ ਜਾ ਸਕਦੀ, ਪਤਾ ਹਵਾ ਦਾ ਜ਼ੋਰ ਹੀ, ਕੀ ਕਰ ਸਕਦਾ।
ਹੁਣ ਸੜਕੋਂ ਪਾਰ ਵੀ ਜਾ ਸਕਦੀ?
ਜਾ ਸਕਦੀ, ਹਾਂਜੀ।
ਹਾਂ, ਜਿਵੇਂ ਸੜਕੋਂ ਪਾਰ ਵੀ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਾ ਸਕਦੀ ਹੈ। ਇਹ ਬਹਾਵ ਜਿਹੜਾ ਹੈ, ਦੇਖੋ ਤੁਸੀਂ ਕਿੰਨੀ ਤੇਜ਼ ਹੈ, ਇੱਕਦਮ ਜਿਹੜਾ ਇੱਕ ਜਿਹੜੀ ਕਣਕ ਦੀ ਅੱਗ ਹੈ ਜਿਹੜੀ, ਇਹ ਫਾਇਰ ਬ੍ਰਿਗੇਡ ਪਿਛਲੇ ਪਾਸੇ, ਇਹ ਫਾਇਰ ਬ੍ਰਿਗੇਡ ਕਿਹੜੇ ਪਾਸੇ ਵੀਰ ਜੀ? ਹਾਂਜੀ।
ਪਤਾ ਨਹੀਂ, ਪਤਾ ਨਹੀਂ ਇੱਥੇ।
ਫਾਇਰ ਬ੍ਰਿਗੇਡ ਪਹੁੰਚੀ ਇੱਥੇ?
ਪਹੁੰਚੀ ਹੈ, ਪਤਾ ਆਈ ਨਹੀਂ, ਗਾਂਹ ਆਈ ਨਹੀਂ ਇੱਥੇ ਤੱਕ, ਬੁਝਾ ਦੇਣੀ। ਟਰੈਕਟਰ ਸੜ ਗਿਆ ਇੱਕ ਦੋ ਵਿੱਚ ਅੱਗ ਲੱਗ ਕੇ।
ਕੀ ਚੀਜ਼?
ਟਰੈਕਟਰ।
ਅੱਛਾ, ਟਰੈਕਟਰ ਹੀ ਸੜ ਗਏ ਆ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੇ?
ਆਹ ਨਾਲ ਹੀ ਪਾਸੇ।
ਜਿਵੇਂ ਕਿ ਵੀਰ ਜੀ ਵੱਲੋਂ ਦੱਸਿਆ ਜਾ ਰਿਹਾ, ਬੰਦੇ ਬਹੁਤ ਹੀ ਬੜੀ ਮੁਸ਼ਕਲ ਨਾਲ ਬਚੇ ਨੇ ਤੇ ਜਿਹੜੇ ਇਹ ਟਰੈਕਟਰ ਵੀ ਨੇ ਉਹ ਜਿਹੜਾ ਸੜ ਕੇ ਜਿਹੜਾ ਇੱਥੇ ਸੁਆਹ ਹੋ ਚੁੱਕੇ ਨੇ। ਇਹ ਪਿੱਛੇ ਪੈਲੀ ਇਹ ਅੱਗ ਜਿਹੜੀ ਹੈ, ਇਹ ਦੱਸਿਆ ਜਾ ਰਿਹਾ ਕਿ ਪਤਾ ਹੀ ਨਹੀਂ ਕਿ ਇਸ ਜਗ੍ਹਾ ਤੋਂ ਜਿਹੜੀ ਚੱਲੀ ਹੈ ਇਹ ਅੱਗ। ਪਿਛਲੇ ਦੋ ਪਿੰਡਾਂ ਤੋਂ ਜਿਹੜੀ ਅੱਗ ਇਹ ਚੱਲਦੀ ਆ ਰਹੀ ਹੈ ਲਗਾਤਾਰ, ਤੇ ਇਹ ਅੱਗ ਦੇ ਨਾਲ ਆਹ 25 ਕਿੱਲੇ ਤੇ ਜਿਹੜੀ ਸੜ ਕੇ ਸੁਆਹ ਹੋਈ ਹੋਈ ਹੈ, ਨਾਲ ਹੋਰ ਵੀ ਜਿਹੜੀ ਅੱਗ ਹੈ ਉਹ ਉਸ ਪਾਸੇ ਜਿਹੜੀ ਵੱਧਦੀ ਜਾ ਰਹੀ ਹੈ। ਟਰੈਕਟਰਾਂ ਰਾਹੀਂ ਜਿਹੜਾ ਇਹ ਇਸ ਦੇ ਉੱਪਰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਟਰੈਕਟਰ ਵੀ ਜਿਹੜਾ ਕੰਟਰੋਲ ਕੀ ਕਰਨਗੇ ਜੇ ਉਹਨਾਂ ਨੂੰ ਉਹ ਹੀ ਸੜਦੇ ਜਾ ਰਹੇ ਨੇ ਵਿੱਚ। ਟਰੈਕਟਰ ਵੀ ਵਿੱਚ ਦੱਸਿਆ ਜਾ ਰਿਹਾ ਜਿਵੇਂ ਕਿ ਟਰੈਕਟਰ ਇਹ ਸੜ ਚੁੱਕੇ ਨੇ ਤੇ ਇਹ ਅੱਗ ਜਿਹੜੀ ਭਿਆਨਕ ਅੱਗ ਦਾ ਰੂਪ ਜਿਹੜੀ ਆ ਇਸ ਵੇਲੇ ਇਹ ਲੈ ਚੁੱਕੀ ਹੋਈ ਹੈ। ਤੇ ਇਹ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਜਿੰਨੀ ਆਹ ਕਣਕ ਹੈ, ਨਾੜ ਹੈ, ਜੋ ਵੀ ਜਿੱਥੇ ਵੀ ਵੱਢੀ ਗਈ ਹੈ, ਉਹ ਬਿਲਕੁਲ ਸੜ। ਤੇ ਪੋਲਟਰੀ ਫਾਰਮ ਜਿਹੜਾ ਇੱਧਰ, ਪੋਲਟਰੀ ਫਾਰਮ ਦੇ ਵਿੱਚ ਚੂਚੇ, ਬੇਜ਼ਬਾਨ ਜਿਹੜੇ ਜਾਨਵਰ ਨੇ, ਉਹ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਬਚਾਉਣਾ ਮੁਸ਼ਕਲ ਹੋਇਆ ਪਿਆ। ਮੈਂ ਪਿਛਲੇ ਪਾਸੇ ਜਿਹੜਾ ਕਿ ਪੋਲਟਰੀ ਫਾਰਮ ਹੈ, ਅੱਗ ਜਿਹੜੀ ਹੈ ਉਧਰਲੇ ਪਾਸੇ ਜਾਂਦੀ ਨਜ਼ਰ ਆ ਰਹੀ ਹੈ। ਇਹ ਕੋਈ ਟਰੈਕਟਰਾਂ ਦਾ ਰਹੀ ਕੀਤਾ ਕੋਈ ਪ੍ਰਬੰਧ ਇਧਰੋਂ ਪੋਲਟਰੀ ਫਾਰਮ ਦੇ ਨਾਲ ਨਾਲ ਕੋਈ?
ਟਰੈਕਟਰ ਬਹੁਤ ਸੜ ਗਏ, ਦੋ ਟਰੈਕਟਰ ਹੀ ਸੜ ਗਏ ਵਿੱਚ।
ਅੱਛਾ।
ਹਾਂਜੀ, ਬਹੁਤ ਅੱਗ ਕਚਹਿਰੀਆਂ ਕੋਲੋਂ ਲੱਗੀ ਅੱਗ।
ਇਹ ਕਚਹਿਰੀਆਂ ਦੇ ਕੋਲ ਜਿਹੜਾ ਕਿ ਸ਼ਹਿਰ ਦੇ ਨੇੜਿਓਂ ਜਿਹੜੀ ਅੱਗ ਲੱਗੀ ਹੈ ਤੇ ਅੱਗ ਇੱਕਦਮ ਜਿਹੜੇ ਕਿ ਅੱਜ ਕਣਕ, ਜਿਵੇਂ ਕਿ ਆਪਾਂ ਨੂੰ ਪਤਾ ਕਿ ਬਰੂਦ ਹੁੰਦਾ, ਇਹ ਸੁੱਕਾ ਬਰੂਦ ਹੈ ਬਿਲਕੁਲ ਹੀ, ਤੇ ਇਸ ਨੂੰ ਥੋੜੀ ਜਿਹੀ ਚੰਗਾਰੀ ਵੀ ਮਿਲ ਜਾਏ ਤੇ ਬਿਲਕੁਲ ਉਹ ਜਿਹੜਾ ਕਿਵੇਂ ਸੜ ਸੜ ਦੀ ਆਵਾਜ਼ ਆ ਰਹੀ ਹੈ, ਦੇਖੋ ਤੁਸੀਂ, ਕਿਵੇਂ ਆਵਾਜ਼ ਇਹ ਤੁਹਾਨੂੰ ਕੈਮਰੇ ਰਾਹੀਂ ਦਿਖਾਉਂਦੇ ਆ, ਇਹ ਆਵਾਜ਼ ਕਿਵੇਂ ਸੁਣ ਸਕਦੇ ਹੋ ਤੁਸੀਂ, ਕਿਵੇਂ ਆਵਾਜ਼ ਨਜ਼ਰ ਆ ਰਹੀ ਹੈ, ਭਾਂਬੜ ਕਿੰਨਾ ਮੱਚਿਆ ਹੋਇਆ ਜਿਹੜਾ ਕਿ ਸਾਹਮਣੇ ਨਜ਼ਰ ਆ ਰਿਹਾ। ਵੀਰ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਜਿਹੜੀ ਅੱਗ, ਕਿਵੇਂ ਕੀ ਕਾਰਨ ਹੋ ਸਕਦਾ?
ਅੱਗ ਦੀ ਜੇ ਇੱਥੇ ਉਹ ਮੰਨ ਲਓ ਕਿ ਰੋਡ ਤੋਂ ਪਿੱਛੇ ਆਈ ਆ, ਪਿੱਛੋਂ ਅੱਗ ਆਈ, ਕਾਰਨ ਨਹੀਂ ਪਤਾ ਲੱਗਾ ਵੀ ਉੱਥੇ ਕੋਈ ਕਰੰਟ ਕਰਕੇ ਲੱਗੀ ਆ ਜਾਂ ਕਿਸੇ ਨੇ ਕੋਈ ਚੁਆਤੀ ਸੁੱਟੀ ਆ। ਇੱਥੇ 50, 60, 70 ਕਿੱਲੇ ਇੱਥੇ ਕਣਕ ਦੇ ਆ ਸੜ ਚੁੱਕੇ ਨੇ ਜਿਹੜੇ। ਅਸੀਂ ਕੋਸ਼ਿਸ਼ ਬੜੀ ਹੱਦੋਂ ਜ਼ਿਆਦਾ ਕੀਤੀ ਆ, ਪਰ ਉਹ ਸਾਡੇ ਤੋਂ ਕੰਟਰੋਲ ਨਹੀਂ ਹੋਇਆ। ਫਾਇਰ ਬ੍ਰਿਗੇਡ ਆ, ਉਹ ਵੀ ਉਧਰ ਲੱਗੀ ਰਹੀ ਆ, ਉਹ ਫਾਇਰ ਬ੍ਰਿਗੇਡ ਦੇ ਵੱਸੋਂ ਬਾਹਰ ਹੋ ਗਿਆ ਕੰਮ।
ਅੱਛਾ, ਉਹਨਾਂ ਫਾਇਰ ਬ੍ਰਿਗੇਡ ਤੋਂ ਹੀ ਵੱਸੋਂ ਬਾਹਰ ਆ। ਇਹ ਹੁਣ ਪੋਲਟਰੀ ਫਾਰਮ ਨੇੜੇ ਆ, ਪਰ ਇੱਧਰ ਵੀ ਅੱਗ ਨਜ਼ਰ ਆ ਰਹੀ ਹੈ।
ਇਹਦਾ ਕੋਈ ਮਸਲਾ ਨਹੀਂ ਹੱਲ। ਅਸੀਂ ਬਹੁਤ ਕੋਸ਼ਿਸ਼ ਕੀਤੀ, ਇੱਕ ਸਾਡਾ ਟਰੈਕਟਰ ਵੀ ਉੱਥੇ ਸੜ ਗਿਆ ਪਿੱਛੇ।
ਅੱਛਾ।
ਬਾਕੀ ਆ ਬੰਦੇ
ਦੋ ਟਰੈਕਟਰ ਦੱਸੇ ਜਾ ਰਹੇ, ਦੋ ਟਰੈਕਟਰ ਦੱਸੇ।
ਹਾਂ, ਇੱਕ ਉਹ ਸੜਕ ਪਾਰ, ਇੱਕ ਇੱਥੇ ਸਾਡਾ ਸੜ ਗਿਆ ਟਰੈਕਟਰ। ਹੁਣ ਇੱਥੇ ਸਾਡੇ ਬੰਦੇ ਮਸਾਂ ਬਚੇ ਸੜਨੋਂ, ਉਹ ਕੰਟਰੋਲ ਹੋਇਆ, ਹੁਣ ਅੱਗ ਸਾਡੇ ਵੱਸੋਂ ਬਾਹਰ ਹੋਈ ਆ। ਅੱਗੇ ਉਹ ਸੇਮ ਵਾਲਾ ਹੈਗਾ, ਬਹੁਤ ਤਗੜੀ ਕੱਸੀ, ਉਹ ਸੜਕ ਟੱਪ ਚੁੱਕੀ ਅੱਗ, ਦੋ ਤਿੰਨ ਸੜਕਾਂ ਟੱਪ ਕੇ ਆ ਗਈ ਆ।
ਸੜਕ ਵੀ ਅੱਗੇ ਟੱਪ ਚੁੱਕੀ ਹੋਈ ਹੈ।
ਹਾਂਜੀ, ਅੱਗੇ ਟੱਪ ਚੁੱਕੀ ਹੈ ਸਰ।
ਆਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਮਾਹੌਲ ਆ, ਸੇਕ ਇੱਥੇ ਤੱਕ ਬਹੁਤ ਜ਼ਿਆਦਾ ਭਿਆਨਕ ਸੇਕ ਜਿਹੜਾ ਹੈ ਇਹ ਵੱਜ ਰਿਹਾ ਹੈ। ਤੇ ਇਹ ਅੱਗ ਜਿਹੜੀ ਹੈ, ਦੇਖੋ ਕਿੰਨੀ ਹਵਾ ਤੇਜ਼ ਹੈ। ਤੇਜ਼ ਹਵਾ ਹੋਣ ਦੇ ਬਾਵਜੂਦ ਕਾਰਨ ਜਿਹੜੀ ਇਹ ਅੱਗ ਹੈ ਭੱਜਦੀ ਨਜ਼ਰ ਆ ਰਹੀ ਹੈ। ਜਿਹੜੇ ਇਹ ਅੱਗੇ ਵੀ ਇਹ ਚੀਜ਼ਾਂ ਵੇਖਦੇ ਆ ਕਿ ਜਦੋਂ ਅੱਗ ਲੱਗ ਜਾਂਦੀ ਹੈ ਤੇ ਪ੍ਰਦੂਸ਼ਣ ਦੀ ਗੱਲ ਕਹੀ ਜਾਂਦੀ ਹੈ, ਉਦੋਂ ਮਿੰਟ 'ਚ ਪ੍ਰਸ਼ਾਸਨ ਪਹੁੰਚ ਜਾਂਦਾ। ਅੱਜ ਕਿਵੇਂ ਲੱਗਦਾ ਤੁਹਾਨੂੰ ਇੱਥੇ ਪਹੁੰਚੇ?
ਉਹੀ ਗੱਲ ਕਰਦੇ ਆ ਵੀ ਜਦੋਂ ਪਰਾਲੀਆਂ ਨੂੰ ਅੱਗ ਲਾਈ, ਮਿੰਟੋ ਮਿੰਟੀ ਜਿਪਸੀਆਂ ਘੇਰਾ ਪਾ ਕੇ ਜ਼ਿਮੀਂਦਾਰ ਨੂੰ ਅੰਦਰ ਤੁੰਨ ਦਿੰਦੇ ਸੀ ਵੀ ਆਹ ਕੰਮ ਕਰ, ਆਹ ਕੰਮ, ਤੂੰ ਅੱਗ ਕਿਉਂ ਲਾਈ ਆ? ਅੱਜ ਤਾਂ ਕੋਈ ਵੜਿਆ ਨਹੀਂ ਸਵੇਰ ਦੀ, ਅਨੇਕਾਂ ਕਿੱਲੇ ਕਣਕ ਸੜ ਗਈ ਆ। ਜ਼ਿਮੀਂਦਾਰ ਨੂੰ ਮਾਰੀ ਜਾਣਾ, ਜਿਹੜੇ ਦਾ ਮਰਜ਼ੀ ਮਾਰੀ ਜਾਓ, ਅੱਗ ਵੀ ਮਾਰੀ ਜਾਂਦੀ ਜ਼ਿਮੀਂਦਾਰ ਨੂੰ, ਪ੍ਰਸ਼ਾਸਨ ਵੀ।
ਇਹ ਅੱਜ ਸੁਣਿਆ ਵੱਢਣ ਲੱਗੇ ਸੀ ਕਣਕ ਇਹ?
ਅੱਜ ਵੱਢਣੀ ਸੀ, ਉਹ ਮਸ਼ੀਨ ਵਾਲੇ ਆਂਹਦੇ ਵੀ ਅਸੀਂ ਉਹ ਵੱਢ ਕੇ 5 ਕਿੱਲੇ ਆਉਣੇ ਤੇ ਅਸੀਂ ਵੀ ਲਾ ਦਿੰਨੇ। ਤੇ ਉਹ ਇਹ ਪਹਿਲੋਂ ਅੱਗ ਫੇਰ ਗਈ।
ਹੁਣ ਮਤਲਬ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਗਾ, ਨਾ ਐਸਡੀਐਮ, ਨਾ ਡੀਸੀ, ਨਾ ਕੋਈ ਹੋਰ?
ਕੋਈ ਨਹੀਂ, ਇੱਥੇ ਕੋਈ ਨਹੀਂ ਆਇਆ ਜੀ। ਮੌਕੇ ਤੇ ਹੌਸਲਾ ਵਧਾਈ ਵੀ ਨਹੀਂ ਕਰਨ ਆਏ ਵੀ ਜੇ ਕੀ ਮਾੜਾ ਹੋਇਆ ਜਾਂ ਕੀ ਹੋਇਆ।
ਕੀ ਮੰਗ ਕੀ ਕਰਦੇ ਹੋ ਤੁਸੀਂ ਇਹਨਾਂ ਦੇ, ਹੋਰ ਕਿਸਾਨਾਂ ਦੀ ਜਾਂ ਆਪਦੇ ਆਪ ਹੀ ਤੁਸੀਂ ਕਿਸਾਨ ਹੋ, ਕਿਸਾਨਾਂ ਦੇ ਹੱਕ ਦੇ ਵਿੱਚ ਕੀ
ਅਸੀਂ ਤਾਂ ਮੰਗ ਇਹ ਕਰਦੇ ਜੀ, ਜਿਹੜਾ 70 ਮਣ ਨਿਕਲਦੀ ਕਿੱਲਾ, ਉਹਦਾ ਸਾਡੇ ਕਿੱਲੇ ਗਿਣ ਕੇ ਸਾਨੂੰ ਪੈਸੇ ਦਿੱਤੇ ਜਾਣ। ਸਾਡੀ ਮੰਗ ਤਾਂ ਤਦ ਪੂਰੀ ਫੇਰ ਹੁੰਦੀ ਆ। ਉਹ ਕੀ ਹੋਇਆ, 10,000 ਦੇ ਦੋ ਕਿੱਲੇ ਦਾ, ਉਹ ਪੂਰਦੀ ਹੁੰਦੀ, ਉਹ ਤਾਂ ਖਰਚਾ ਹੀ ਨਹੀਂ ਮੁੜਦਾ ਜੀ। ਠੀਕ ਜੀ।
ਜਿਵੇਂ ਕਿ ਵੀਰ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਇੱਥੇ ਪ੍ਰਦੂਸ਼ਣ ਦੀ ਗੱਲ ਹੁੰਦੀ ਸੀ, ਉਦੋਂ ਸੈਟਲਾਈਟ ਰਾਹੀਂ ਦੇਖਿਆ ਜਾਂਦਾ ਕਿ ਕਿੱਥੇ ਅੱਗ ਲੱਗੀ, ਕਿਹੜੇ ਕਿਸਾਨ ਦੇ ਖਾਤੇ 'ਚ ਅੱਗ ਲੱਗੀ ਹੈ। ਉਸ ਕਿਸਾਨ ਨੂੰ ਜਿਹੜਾ ਚੱਕ ਕੇ ਜਿਪਸੀ 'ਚ ਬਹਾ ਲਿਆ ਜਾਂਦਾ ਤੇ ਉਸ ਦੇ ਉੱਤੇ ਧੱਕਾ ਮੁਸ਼ੱਦਦ ਕੀਤੇ ਜਾਂਦੇ ਨੇ। ਪਰ ਅੱਜ ਇਸ ਵੇਲੇ ਇੰਨੇ ਏਕੜ ਜਿਹੜੀ ਹੈ ਜ਼ਮੀਨ ਤੇ ਅੱਗ ਜਿਹੜੀ ਲੱਗ ਚੁੱਕੀ ਹੈ, ਕਣਕ ਸੜ ਗਈ, ਨਾੜ ਸੜ ਗਿਆ, ਲੇਕਿਨ ਕੋਈ ਵੀ ਅਜੇ ਤੱਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ।
ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ 70 ਮਣ ਜਿਹੜੀ ਕਿੱਲੇ ਦੀ ਕਣਕ ਨਿਕਲਣੀ ਸੀਗੀ, ਉਸ ਦੇ ਮੁਤਾਬਕ ਜਿਹੜੇ ਪੈਸੇ ਬਣਦੇ ਆ ਉਹ ਦਿੱਤੇ ਜਾਣ ਕਿਸਾਨ ਨੂੰ, ਨਾ ਕਿ ਜਿਹੜੀ ਬੀਜ ਦੇ ਪੈਸੇ ਹੈ, 10,000 ਕਿੱਲੇ ਦਾ ਜਿਹੜਾ ਖਰਚਾ ਹੁੰਦਾ, ਉਸ ਦੇ ਮੁਤਾਬਕ ਪੈਸੇ ਦਿੱਤੇ ਜਾਣ, ਤਾਂ ਹੀ ਇਹਨਾਂ ਦੀ ਜਿਹੜੀ ਹੈ ਜ਼ਰੂਰਤ ਪੂਰੀ ਹੁੰਦੀ, ਕਿਉਂਕਿ 6 ਮਹੀਨੇ ਮਿਹਨਤ ਕੀਤੀ ਜਾਂਦੀ ਹੈ। ਇੱਕ ਬੰਦਾ ਦਿਹਾੜੀਦਾਰ ਹੈ, ਦਿਹਾੜੀ ਜੇ ਨਹੀਂ ਕਰੇਗਾ ਤੇ ਉਹ ਰੋਟੀ ਕਿੱਥੋਂ ਖਾਏਗਾ? ਤੇ ਇਸੇ ਤਰ੍ਹਾਂ ਹੀ ਇਹਨਾਂ ਦੀ ਵੀ ਦਿਹਾੜੀ ਹੈ, ਜੇ ਦਿਹਾੜੀ ਪੂਰੀ ਨਹੀਂ ਮਿਲੂਗੀ ਤੇ ਅੱਗੋਂ ਕਿਸਾਨ ਜਿਹੜਾ ਹੈ ਉਸ ਨੂੰ ਕਿਵੇਂ ਬੀਜੇਗਾ, ਕਿਵੇਂ ਕਣਕ ਜਿਹੜੀ ਹੈ ਲੋਕਾਂ ਦੇ ਢਿੱਡ ਦੇ ਵਿੱਚ ਪਾਏਗਾ, ਕਿਵੇਂ ਉਹ ਰੋਟੀ ਪੂਰੀ ਆਪਦੀ ਕਰ ਸਕਦਾ, ਆਪਣੇ ਘਰ ਦੇ ਬੱਚਿਆਂ ਦੇ ਪਾਲ ਸਕਦਾ, ਬੱਚਿਆਂ ਦੇ ਖਰਚੇ ਪੂਰੇ ਕਰ ਸਕਦਾ। ਦੀਪਕ ਭਾਰਗਵ, Spokesman, ਜ਼ੀਰਾ।